ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ saakhi ਧਰੂ ਭਗਤ ਜੀ ਦੀ। ਧਰੂ ਭਗਤ ਕਹਿੰਦੇ ਬਚਪਨ ਦੇ ਵਿੱਚ ਪੰਜਾਂ ਕੁ ਵਰ੍ਹਿਆਂ ਦੇ ਖੇਡਦੇ ਖੇਡਦੇ ਆਪਦੇ ਪਿਤਾ ਕੋਲ ਮਹਿਲਾਂ ਵਿੱਚ ਚਲੇ ਗਏ ਤੇ ਜਾ ਕੇ ਉਹਨਾਂ ਦੀ ਗੋਦੀ ਵਿੱਚ ਬੈਠ ਗਏ। ਜਦੋਂ ਜਿਹੜੀ ਰਾਜੇ ਦੀ ਦੂਜੀ rani ਸੀ, ਮਤਰੇਈ ਮਾਂ, ਉਹਨੇ ਧਰੂ ਨੂੰ ਵੇਖਿਆ ਗੋਦੀ ਵਿੱਚ ਬੈਠਿਆਂ, ਖਿੱਚ ਕੇ ਬਾਂਹ ਫੜੀ, ਮੂੰਹ ਤੇ ਚਪੇੜਾਂ ਮਾਰੀਆਂ ਤੇ ਕਿਹਾ, ਜੇ ਪਿਤਾ ਦੀ ਗੋਦ ਦਾ ਆਨੰਦ ਲੈਣਾ ਸੀ ਤਾਂ ਮੇਰੇ ਘਰ ਪੈਦਾ ਹੋਣਾ ਸੀ, ਫਿਰ ਤੈਨੂੰ ਇਹ ਗੋਦ ਨਸੀਬ ਹੋਣੀ ਸੀ। ਭੱਜ ਜਾ ਇੱਥੋਂ, ਤੇਰਾ ਕੋਈ ਹੱਕ ਨਹੀਂ। ਬਚਪਨ ਵਿੱਚ ਧਰੂ ਜੀ ਐਸੀ ਮਾਰ ਵੱਜੀ ਦਿਲ ਤੇ, ਮਾਂ ਕੋਲ ਗਿਆ ਰੋਂਦਾ ਰੋਂਦਾ, ਮਾਂ ਉਹ ਰਾਜਾ ਮੇਰਾ ਪਿਤਾ ਨਹੀਂ ਕਿ ਤੂੰ ਉਹਦੀ ਦਾਸੀ ਏ, ਉਹਦੀ rani ਨਹੀਂ? ਮਾਂ ਨੇ ਗੋਦੀ ਵਿੱਚ ਲਿਆ ਤੇ ਪੁੱਛਿਆ, ਪੁੱਤਰ ਇਹ ਕਿਹੋ ਜਿਹੀਆਂ ਗੱਲਾਂ ਕਰਦੇ ਐ? ਮੈਂ ਰਾਜੇ ਦੀ rani ਆ, ਕੋਈ ਦਾਸੀ ਨਹੀਂ, ਤੂੰ ਉਹਦਾ ਪੁੱਤਰ ਐ। ਤੇ ਫਿਰ ਮਾਂ, ਰਾਜਾ ਤੈਨੂੰ ਅਧਿਕਾਰ ਕਿਉਂ ਨਹੀਂ ਦਿੰਦਾ, ਉਸ rani ਨੂੰ ਕਿਉਂ ਦਿੱਤੇ ਹੋਏ ਨੇ? ਉਹਨੇ ਮੈਨੂੰ ਪਿਤਾ ਦੀ ਗੋਦੀ ਵਿੱਚ ਨਹੀਂ ਬਹਿਣ ਦਿੱਤਾ। ਮਾਂ ਨੇ ਕਿਹਾ, ਪੁੱਤਰ ਮੇਰਾ ਵੀ ਰਾਜੇ ਤੇ ਓਨਾ ਹੀ ਹੱਕ ਹੈ ਜਿੰਨਾ ਉਸ rani ਦਾ ਹੈ। ਤੇ ਫਿਰ ਮਾਂ ਸਾਡੀ ਕਦਰ ਕਿਉਂ ਨਹੀਂ? ਮਾਂ ਨੇ ਕਿਹਾ, ਤੇਰੀ ਉਸ ਮਾਂ ਨੇ, rani ਨੇ, ਮਤਰੇਈ ਮਾਂ ਨੇ ਪਿਛਲੇ ਜਨਮਾਂ ਵਿੱਚ ਭਗਤੀ ਕੀਤੀ ਤੇ ਉਹ ਰਾਜੇ ਕੋਲ ਆ, ਮੇਰੇ ਤੋਂ ਭਗਤੀ ਹੋਈ ਨਹੀਂ ਹੋਣੀ। ਅੱਛਾ ਮਾਂ, ਇਹ ਭਗਤੀ ਕੀ ਹੁੰਦੀ ਹੈ? ਤਾਂ ਮਾਂ ਨੇ ਕਿਹਾ, ਉਸ ਗੁਰੂ ਨੂੰ ਧਿਆਈਏ, ਉਹਦਾ ਨਾਮ ਜਪੀਏ, ਉਸ ਨਿਰੰਕਾਰ ਸੱਚੇ ਪਾਤਸ਼ਾਹ ਦਾ, ਉਹਨੂੰ ਭਗਤੀ ਕਹਿੰਦੇ ਹੈ। ਫਿਰ ਇੱਜ਼ਤ ਮਿਲਦੀ ਹੈ ਮਾਂ? ਹਾਂ, ਜਿਹੜਾ ਭਗਤੀ ਕਰਦਾ ਏ ਉਹਨੂੰ ਬਹੁਤ ਇੱਜ਼ਤ ਮਿਲਦੀ ਹੈ। ਛੋਟਾ ਜਿਹਾ 5 ਵਰ੍ਹਿਆਂ ਦਾ, ਮਾਂ ਮੈਂ ਵੀ ਭਗਤੀ ਕਰਨੀ ਹੈ। ਮਾਂ ਨੇ ਕਿਹਾ, ਪੁੱਤਰ ਤੂੰ ਹਜੇ ਬਹੁਤ ਛੋਟਾ ਹੈ, ਤੂੰ ਨਹੀਂ ਭਗਤੀ ਕਰ ਸਕਦਾ, ਹਜੇ ਤੇਰੀ ਖੇਡਣ ਦੀ ਉਮਰ ਹੈ। ਨਹੀਂ, ਜਿੱਦ ਤੇ ਬੈਠ ਗਿਆ, ਮਾਂ ਜਾਣ ਨਾ ਦਵੇ। ਮਾਂ ਨੂੰ ਇੱਕ ਦਿਨ ਸੁੱਤੀ ਪਈ ਨੂੰ ਛੱਡ ਕੇ ਪੈਰੀਂ ਹੱਥ ਲਾ ਕੇ ਤੇ ਕਿਹਾ, ਮਾਂ ਤੈਨੂੰ ਵੀ ਇੱਜ਼ਤ ਦਿਵਾਊਂ ਤੇ ਆਪਦੀ ਵੀ, ਅੱਜ ਮੈਂ ਤੈਨੂੰ ਬਿਨਾਂ ਦੱਸੇ ਚੱਲਿਆ, ਪਰ ਮੈਂ ਭਗਤੀ ਕਰਕੇ ਉਸ ਤੇ ਆਪਣਾ ਹੱਕ ਲੈਣਾ ਏ, ਉਹ ਰਾਜੇ ਦੇ ਕੋਲੋਂ ਸਭ ਕੁਝ ਲੈਣਾ ਏ, ਇੱਜ਼ਤ ਵੀ ਤੇ ਆਪਣਾ ਹੱਕ ਵੀ, ਰਾਜ ਦਰਬਾਰ ਵੀ। ਧਰੂ ਜੰਗਲਾਂ ਵੱਲ ਤੁਰਿਆ ਜਾਂਦਾ ਹੈ। ਰਸਤੇ ਵਿੱਚ ਨਾਰਦ ਮੁਨੀ ਮਿਲਿਆ।
ਓਏ ਬਾਲਕ, ਕਿੱਥੇ ਇਸ ਵੇਲੇ ਚੱਲਿਆ ਏ ਅੱਧੀ ਰਾਤ? ਪਤਾ ਲੱਗਾ ਇਹ ਰਾਜੇ ਦਾ ਪੁੱਤਰ ਹੈ, ਮੈਂ ਭਗਤੀ ਕਰਨ ਚੱਲਿਆ। ਨਿੱਕੇ ਜਿਹੇ ਬੱਚੇ ਦੇ ਮੂੰਹੋਂ ਇਹ ਗੱਲ ਸੁਣ ਕੇ ਨਾਰਦ ਮੁਨੀ ਹੱਕਾ ਬੱਕਾ ਰਹਿ ਗਿਆ। ਉਹਨੂੰ ਕਹਿੰਦੇ, ਪੁੱਤਰ ਤੁਸੀਂ ਇੱਥੇ ਰੁਕੋ, ਮੈਂ ਜਦ ਤੱਕ ਵਾਪਸ ਨਹੀਂ ਆਉਂਦਾ ਇੱਥੋਂ ਜਾਣਾ ਨਹੀਂ। ਧਰੂ ਉੱਥੇ ਰੁਕ ਗਿਆ ਤੇ ਨਾਰਦ ਮੁਨੀ ਭੱਜਾ ਰਾਜੇ ਕੋਲ ਗਿਆ, ਸਾਰਾ ਕੁਝ ਦੱਸਿਆ। ਰਾਜਾ ਹਿੱਲ ਗਿਆ। ਹੋਵੇ ਰਾਜੇ ਦਾ ਪੁੱਤਰ ਤੇ ਭਗਤੀ ਕਰੇ, ਉਹ ਵੀ ਇੰਨੀ ਛੋਟੀ ਉਮਰ ਦੇ ਵਿੱਚ। ਉਹ ਨਾਰਦ ਮੁਨੀ ਨੇ ਸਾਰੀ ਗੱਲ ਦੱਸੀ ਵੀ ਤੁਸੀਂ ਉਹਦਾ ਨਿਰਾਦਰ ਕੀਤਾ। ਰਾਜੇ ਨੇ ਕਿਹਾ, ਤੂੰ ਐਵੇਂ ਕਰ, ਉਹਨੂੰ ਕਹਿ ਤੂੰ ਵਾਪਸ ਆ ਜਾ, ਅੱਧਾ ਰਾਜ ਦਾ ਹਿੱਸਾ ਤੇਰਾ ਹੋਇਆ ਤੇ ਬਾਕੀ ਰਹਿੰਦਾ ਮੇਰੀ ਮੌਤ ਤੋਂ ਬਾਅਦ ਤੈਨੂੰ ਮਿਲੇਗਾ। ਜਿੰਨੇ ਚਿਰ ਨੂੰ ਨਾਰਦ ਮੁਨੀ ਉੱਥੇ ਪਹੁੰਚਿਆ, ਧਰੂ ਉੱਥੇ ਖੜਾ, ਪਰ ਉਹ ਹੁਣ ਬੜੀ ਡੂੰਘੀ ਅਵਸਥਾ ਵਿੱਚ ਜਾ ਚੁੱਕਿਆ ਸੀ। ਨਾਰਦ ਮੁਨੀ ਨੇ ਕਿਹਾ, ਬਾਲਕ, ਤੇਰੇ ਪਿਤਾ ਤੈਨੂੰ ਅੱਧਾ ਰਾਜ ਭਾਗ ਦੇਣ ਨੂੰ ਤਿਆਰ ਨੇ, ਤੂੰ ਚੱਲ ਮੇਰੇ ਨਾਲ ਚੱਲ। ਧਰੂ ਭਗਤ ਨੇ ਕਿਹਾ, ਐਸੀ ਭਗਤੀ ਦੀ ਸ਼ਕਤੀ, ਹਜੇ ਤਾਂ ਮੈਂ ਭਗਤੀ ਵੱਲ ਤੁਰਿਆ ਹੀ ਹਾਂ ਤੇ ਅੱਧਾ ਰਾਜ ਭਾਗ ਮਿਲ ਚੱਲਿਆ, ਤੇ ਜੇ ਮੈਂ ਭਗਤੀ ਕਰ ਲਈ ਫਿਰ ਇਹ ਤਿੰਨਾਂ ਲੋਕਾਂ ਤੇ ਮੇਰੀ ਜੈ ਜੈਕਾਰ ਹੋਵੇਗੀ, ਭਾਵ ਮੇਰਾ ਆਦਰ ਹੋਵੇਗਾ। ਪਹਿਲਾਂ ਤਾਂ ਧਰੂ ਭਗਤ ਨੂੰ ਸੀ ਕਿ ਮੈਂ ਰਾਜ ਭਾਗ ਲੈਣਾ ਹੈ, ਆਪਦਾ ਬਣਦਾ ਹਿੱਸਾ, ਕਦਰ, ਇੱਜ਼ਤ ਕਰਾਉਣੀ ਹੈ। ਪਰ ਹੁਣ ਉਹਨੂੰ ਇਹ ਸੀ ਕਿ ਮੈਂ ਉਸ ਨਿਰੰਕਾਰ ਸੱਚੇ ਪਾਤਸ਼ਾਹ ਨੂੰ ਮਿਲਣਾ ਹੈ ਤੇ ਭਗਤੀ ਕਰਨੀ ਹੈ। ਨਾ ਮੰਨਿਆ, ਭਗਤੀ ਵਿੱਚ ਬਹਿ ਗਿਆ। 6 ਮਹੀਨੇ ਘੋਰ ਤਪੱਸਿਆ ਕੀਤੀ। ਨਿਰੰਕਾਰ ਸੱਚੇ ਪਾਤਸ਼ਾਹ ਹਾਜ਼ਰ ਹੋਏ ਤੇ ਕਿਹਾ, ਬਾਲਕ ਉੱਠ, ਤੇਰੀ ਭਗਤੀ ਪ੍ਰਵਾਨ ਹੈ, ਤੇਰੀ ਭਗਤੀ ਸੰਪੂਰਨ ਹੈ। ਐਸੀ ਅਵਸਥਾ ਦੇ ਵਿੱਚ ਲੀਨ ਬੈਠਾ ਧਰੂ ਭਗਤ ਬੜੇ ਚਿਰ ਬਾਅਦ ਅੱਖਾਂ ਖੁੱਲੀਆਂ, ਸਾਹਮਣੇ ਨਿਰੰਕਾਰ ਨੂੰ ਵੇਖ ਕੇ ਐਸਾ ਪ੍ਰਸੰਨ ਹੋਇਆ, ਨਿਰੰਕਾਰ ਤੁਸੀਂ ਆ ਗਏ। ਨਿਰੰਕਾਰ ਨੇ ਕਿਹਾ, ਮੰਗ ਜੋ ਮੰਗਣਾ ਹੈ, ਤੇਰੀ ਹੁਣ ਭਗਤੀ ਸੰਪੂਰਨ ਹੋ ਗਈ ਹੈ, ਤੂੰ ਆਪਦੇ ਘਰ ਵਾਪਸ ਜਾ ਸਕਦਾ ਹੈ। ਤਾਂ ਉਹਨਾਂ ਕਿਹਾ, ਮੈਨੂੰ ਤੁਸੀਂ ਮਿਲ ਗਏ ਹੋ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਨਿਰੰਕਾਰ ਵਾਸਤੇ ਤਾਂ ਮੈਂ ਭਗਤੀ ਕਰਦਾ ਸੀ। ਤਾਂ ਉਹਨਾਂ ਕਿਹਾ, ਨਹੀਂ, ਹੁਣ ਤੈਨੂੰ ਅਸੀਂ ਕੁਝ ਨਾ ਕੁਝ ਦੇ ਕੇ ਹੀ ਜਾਵਾਂਗੇ। ਧਰੂ, ਤੇਰੀ ਤਿੰਨਾਂ ਲੋਕਾਂ ਦੇ ਵਿੱਚ ਜੈ ਜੈਕਾਰ ਹੋਵੇਗੀ।
ਤੇਰਾ ਹਰ ਪਾਸੇ ਗੁਣਗਾਨ ਹੋਵੇਗਾ। ਧਰੂ ਭਗਤ ਅਸੀਸਾਂ ਲੈ ਕੇ ਉੱਥੋਂ ਤੁਰਨ ਲੱਗੇ। ਰਾਜੇ ਨੂੰ ਗੱਲ ਪਤਾ ਲੱਗੀ ਕਿ ਮੇਰੇ ਪੁੱਤਰ ਦੀ ਭਗਤੀ ਪੂਰੀ ਹੋ ਗਈ ਆ। ਰਾਜ ਮਹਿਲ ਰੁਸ਼ਨਾਇਆ ਗਿਆ, ਲੜੀਆਂ ਫੁੱਲ ਬੂਟੇ ਲਾਏ ਗਏ। ਰੱਥ ਭੇਜੀ ਆਪਣੇ ਪੁੱਤਰ ਨੂੰ ਲੈਣ ਲਈ, ਸਿਪਾਹੀਆਂ ਨੂੰ ਲੈਣ ਵਿੱਚ ਖਿਲਾਰ ਦਿੱਤਾ, ਮਾਲਾ ਫੜਾ ਦਿੱਤੀਆਂ ਕਿ ਮੇਰੇ ਧਰੂ ਦਾ ਸਭ ਨੇ ਆਦਰ ਕਰਨਾ ਹੈ, ਸਤਿਕਾਰ ਕਰਨਾ ਹੈ। ਤੇ ਉਹ ਜਿਹੜੀ ਮਤਰੇਈ ਮਾਂ, ਉਹ ਵੀ ਮਾਲਾ ਲੈ ਕੇ ਖੜ੍ਹ ਗਈ ਕਿ ਮੈਂ ਵੀ ਚਰਨਾਂ ਦੇ ਵਿੱਚ ਸੀਸ ਨਿਵਾਵਾਂਗੀ। ਜਦੋਂ ਧਰੂ ਆਇਆ, ਸਭ ਤੋਂ ਪਹਿਲਾਂ ਨਿਗਾਹ ਉਸ ਮਤਰੇਈ ਮਾਂ ਤੇ ਪਈ। ਭੱਜ ਕੇ ਉਤਰਿਆ ਰੱਥ ਤੋਂ, ਜਾ ਕੇ ਚਰਨਾਂ ਦੇ ਵਿੱਚ ਬਹਿ ਗਿਆ। ਮਤਰੇਈ ਮਾਂ ਬੜਾ ਹੈਰਾਨ ਹੋਈ, ਪੁੱਤਰ ਮਾਫ਼ੀ ਤਾਂ ਮੈਂ ਤੇਰੇ ਤੋਂ ਮੰਗਣੀ ਸੀ, ਤੂੰ ਮੇਰੇ ਉਲਟਾ ਪੈਰਾਂ ਵਿੱਚ ਕਿਉਂ ਏ? ਕਹਿੰਦਾ, ਮਾਂ ਜੇ ਉਸ ਦਿਨ ਮੂੰਹ ਤੇ ਚਪੇੜਾ ਨਾ ਮਾਰਦੀ ਤੇ ਮਿਹਣੇ ਨਾ ਮਾਰਦੀ, ਅੱਜ ਨਿਰੰਕਾਰ ਨਹੀਂ ਸੀ ਮਿਲਣਾ। ਮੈਂ ਤੇਰਾ ਧੰਨਵਾਦ ਕਰਦਾ, ਤੂੰ ਮੈਨੂੰ ਉਸ ਨਿਰੰਕਾਰ ਦੇ ਨਾਲ ਮਿਲਾਇਆ। ਧਰੂ ਨੂੰ ਤਿੰਨਾਂ ਲੋਕਾਂ ਦੇ ਵਿੱਚ ਸਤਿਕਾਰ ਮਿਲਿਆ, ਮਾਂ ਨੂੰ ਸਤਿਕਾਰ ਦਵਾਇਆ, ਆਪਣਾ ਸਤਿਕਾਰ ਦਵਾਇਆ, ਉਸ ਨਿਰੰਕਾਰ ਨੂੰ ਮਿਲੇ। ਤੇ ਆਪਣੇ ਧੰਨ ਤੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਧਰੂ ਨੂੰ ਆਪਣੀ ਗੋਦੀ ਵਿੱਚ ਸਮਾਇਆ, ਬਿਠਾਇਆ। ਕਹਿੰਦੇ ਜਦੋਂ ਆਪਾਂ ਗੁਰੂ ਅਰਜਨ ਦੇਵ ਮਹਾਰਾਜ ਨੂੰ ਮੱਥਾ ਟੇਕਦੇ ਹਾਂ ਤਾਂ ਧਰੂ ਭਗਤ ਨੂੰ ਵੀ ਨਤਮਸਤਕ ਹੁੰਦੇ ਹਾਂ। ਐਸੀ ਭਗਤੀ ਜਿਹੜੀ ਦਿਲੋਂ ਜੀ ਜਾਨ ਨਾ ਕੀਤੀ ਜਾਵੇ, ਜਦੋਂ ਦਿਲ ਤੇ ਡੂੰਘੀ ਸੱਟ ਲੱਗ ਜਾਵੇ, ਫਿਰ ਉਹ ਮਿਲ ਜਾਂਦਾ ਏ ਜੋ ਕਦੇ ਸੋਚਿਆ ਵੀ ਨਹੀਂ ਹੁੰਦਾ। ਉਮਰ ਚਾਹੇ ਛੋਟੀ ਚਾਹੇ ਵੱਡੀ, ਜਦੋਂ ਸੋਝੀ ਆ ਜਾਵੇ ਬਸ ਉਦੋਂ ਹੀ ਗੁਰੂ ਮਿਲ ਜਾਂਦਾ ਹੈ। ਬਸ ਸੋਝੀ ਆਉਣ ਦੀ ਦੇਰ ਹੈ। ਸਾਧ ਸੰਗਤ, ਇਹ saakhi ਸੁਣਾਉਂਦਿਆਂ ਕੋਈ ਗਲਤੀ ਹੋਈ ਭੁੱਲ ਚੁੱਕ ਮਾਫ ਕਰਨਾ, ਸ਼ਬਦਾਂ ਦੀ ਊਚ ਨੀਚ ਹੋਈ ਤਾਂ ਭੁੱਲ ਚੁੱਕ ਮਾਫ ਕਰਨਾ। ਅੰਮ੍ਰਿਤ ਵੇਲੇ ਉੱਠੋ, ਨਾਮ ਬਾਣੀ ਨਾਲ ਜੁੜੋ, ਗੁਰੂ ਵਾਲੇ ਬਣੋ, ਸਿੰਘ ਸਜੋ, ਸੱਚ ਬੋਲੋ, ਝੂਠ ਨਾ ਬੋਲੋ, ਈਰਖਾ ਨਾ ਕਰੋ, ਨਫ਼ਰਤ ਨਾ ਕਰੋ, ਪਿਆਰ ਨਾਲ ਰਹੋ, ਸਰਬੱਤ ਦਾ ਭਲਾ ਮੰਗੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਨਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।